Punjab Haryana high court ਦੇ ਹੁਕਮਾਂ ਤੋਂ ਬਾਅਦ ਇਨਕਰੋਚਮੈਂਟ ਡਰਾਈਵ ਜਿਹੜੀ ਕਿ ਹੈਗੀ ਹੈ ਲਗਾਤਾਰ ਮੋਹਾਲੀ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਚੱਲਦੇ ਹੋਏ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਗਮਾਡਾ ਦੇ ਅਧਿਕਾਰੀ ਤੇ ਨਗਰ ਨਿਗਮ ਦੇ ਅਧਿਕਾਰੀ ਪੂਰੀ ਤਰ੍ਹਾਂ ਸੁਚੇਤ ਹੋਏ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ ਉਹਨਾਂ ਵੱਲੋਂ ਜਿਹੜਾ ਕਿ ਗਮਾਡਾ ਦਾ ਪੀਲਾ ਪੰਜਾ ਲਗਾਤਾਰ ਮੋਹਾਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਪਰ ਚੱਲਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਜਿਹੜੇ ਕਿ ਰਿਹਾਇਸ਼ੀ ਲੋਕ ਨੇ ਉਹ ਇਸ ਗੱਲ ਦਾ ਵਿਰੋਧ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਕਾਫੀ ਤੂੰ ਤੂੰ ਮੈਂ ਮੈਂ ਜਿਹੜੀ ਕਿ ਪੁਲਿਸ ਦੇ ਜਿਹੜੇ ਪੁਲਿਸ ਅਧਿਕਾਰੀ ਤੇ ਜਿਹੜੇ ਲੋਕਲ ਰਿਹਾਇਸ਼ੀ ਲੋਕ ਨੇ ਉਹਨਾਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੀ ਹੈ। ਦੂਸਰੇ ਪਾਸੇ ਗਮਾਡਾ ਦੇ ਅਧਿਕਾਰੀਆਂ ਦੇ ਗਲੇ ਵੀ ਕਹਿ ਸਕਦੇ ਕਿ ਲੋਕੀ ਜਿਹੜੇ ਕਿ ਪੈ ਰਹੇ ਨੇ ਇੱਧਰ ਤੇ ਲਗਾਤਾਰ ਉਹਨਾਂ ਵੱਲੋਂ ਇਨਕਰੋਚਮੈਂਟ ਡਰਾਈਵ ਚਲਾਈ ਜਾ ਰਹੀ ਹੈ ਮੋਹਾਲੀ ਦੇ ਫਿਲਹਾਲ ਦੀ ਘੜੀ ਫੇਜ਼ 3B2 ਦੇ ਵਿੱਚ ਜਾ ਰਹੀ ਹੈ। ਲੇਕਿਨ ਫਿਲਹਾਲ ਦੀ ਘੜੀ ਜੇਕਰ ਅੱਜ ਦੀ ਗੱਲ ਕੀਤੀ ਜਾਵੇ, ADGP ਤੋਂ ਲੈ ਕੇ ਜੱਜ ਦੇ ਘਰ ਤੱਕ ਜਿਹੜਾ ਕਿ ਹੈਗਾ ਗਮਾਡਾ ਦਾ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆਇਆ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਕ ਅਧਿਕਾਰੀ ਦਾ ਬੇਟਾ ਜਿਹੜਾ ਕਿ ਹੈਗਾ ਫੋਰਚੂਨਰ ਕਾਰ ਦੇ ਉੱਪਰ ਸਵਾਰ ਹੋ ਕੇ ਇੱਕਦਮ ਜਿਹੜਾ ਕਿ ਹੈਗਾ ਗਮਾਡਾ ਦੀ ਟੀਮ ਦੇ ਜਿਹੜੀ ਇਨਕਰੋਚਮੈਂਟ ਡਰਾਈਵ ਚਲਾ ਰਹੇ ਸੀਗੇ ਜਿਹੜੇ, ਉਹਨਾਂ ਦੇ ਉੱਪਰ ਜਿਹੜਾ ਕਿ ਹਿੱਟ ਕਰਨ ਦੀ ਉਹਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਲੇਕਿਨ ਅਫਸਰਾਂ ਦੇ ਮੌਜੂਦਗੀ ਦੇ ਬਾਅਦ ਜਿਹੜਾ ਕਿ ਵਿੱਚ ਬਚਾਅ ਕਰਨ ਤੋਂ ਬਾਅਦ ਜਿਹੜਾ ਕਿ ਗਮਾਡਾ ਦੇ ਅਧਿਕਾਰੀ ਨੇ ਉਹਨਾਂ ਵੱਲੋਂ ਕੋਈ ਕੰਪਲੇਂਟ ਫਿਲਹਾਲ ਦੀ ਘੜੀ ਉਸ ਜਿਹੜਾ ਨੌਜਵਾਨ ਸੀਗਾ ਉਹਦੇ ਖਿਲਾਫ ਨਹੀਂ ਦਿੱਤੀ ਗਈ ਤੇ ਉਸ ਤੋਂ ਬਾਅਦ ਜਿਹੜਾ ਕਿ ਨੌਜਵਾਨ ਫੇਰ ਇੱਕ ਵਾਰ ਫੋਰਚੂਨਰ ਤੇ ਗਾਲਾਂ ਕੱਢਦਾ ਹੋਇਆ ਜਿਹੜਾ ਕਿ ਇਧਰੋਂ ਨਿਕਲਦਾ ਹੋਇਆ ਨਜ਼ਰ ਆਇਆ। ਹੁਣ ਦੇਖਣਾ ਹੋਏਗਾ ਕਿ ਪੁਲਿਸ ਵੱਲੋਂ ਇਸ ਦੇ ਸੰਬੰਧੀ ਜਾਂ ਨਗਰ ਨਿਗਮ ਦੇ ਅਧਿਕਾਰੀਆਂ, ਕਿਸੇ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਕੋਈ ਕਾਰਵਾਈ ਕੀਤੀ ਜਾਏਗੀ ਜਾਂ ਇਹਨੂੰ ਠੰਡੇ ਬਸਤੇ ਪਾ ਦਿੱਤਾ ਜਾਏਗਾ, ਕਿਉਂਕਿ ਲਗਾਤਾਰ ਦੇਖਣ ਚ ਆ ਰਿਹਾ ਕਿ ਲੋਕੀ ਉਗਰ ਹੋਏ ਹੋਏ ਨੇ, ਕਿਉਂਕਿ ਉਹਨਾਂ ਦੇ ਮਕਾਨ, ਉਹਨਾਂ ਦੇ ਪਰਸਨਲ ਪ੍ਰਾਪਰਟੀਆਂ ਦੇ ਉੱਪਰ ਜਿਹੜਾ ਕਿ ਅਟੈਕ ਇੱਕ ਤਰੀਕੇ ਦਾ ਉਹਨਾਂ ਦਾ ਮੰਨਣਾ ਕਿ ਸਾਡੀ ਪ੍ਰਾਪਰਟੀ ਦੇ ਉੱਪਰ ਜਿਹੜਾ ਕਿ ਅਟੈਕ ਜਿਹੜਾ ਗਮਾਡਾ ਜਾਂ ਸਰਕਾਰੀ ਅਧਿਕਾਰੀਆਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਵੱਲੋਂ ਟੈਕਸ ਵੀ ਦਿੱਤੇ ਜਾ ਰਹੇ ਨੇ, ਪ੍ਰਾਪਰਟੀ ਟੈਕਸ ਵੀ ਦਿੱਤੇ ਜਾਂਦੇ ਨੇ। ਤੇ ਫਿਲਹਾਲ ਦੀ ਘੜੀ ਜਿਹੜੇ ਉਹਨਾਂ ਦਾ ਇਹ ਆਰੋਪ ਹੈ, ਜਿਹੜਾ ਕਿ ਕੁਝ ਲੋਕਾਂ ਦਾ ਇਹ ਵੀ ਆਰੋਪ ਹੈ ਕਿ ਜਿਹੜੇ ਪਾਲਿਸੀ ਹੈਗੀ ਹੈ ਗ੍ਰੀਨ ਬੈਲਟ, ਜਿਹੜੀ ਕਿ ਪਾਲਿਸੀ ਜਿਹੜੀ ਘਰ ਦੇ ਬਾਹਰ ਜਿਹੜੀ ਕਿ ਉਹ ਹੈਗੀ ਹੈ ਬਰਮ ਨੂੰ ਲੈ ਕੇ ਜਿਹੜੀ ਪਾਲਿਸੀ ਹੈ, ਉਹ ਇਹਦਾ ਕਲੀਅਰ ਜਿਹੜੀ ਕਿ ਅਧਿਕਾਰੀਆਂ ਵੱਲੋਂ ਨਹੀਂ ਕੀਤੀ ਗਈ। ਲੇਕਿਨ ਅਧਿਕਾਰੀਆਂ ਦਾ ਤਰਕ ਇਹ ਹੈ ਕਿ ਸਾਡੇ ਵੱਲੋਂ ਲਗਾਤਾਰ ਪਿਛਲੇ ਮਹੀਨੇ ਤੋਂ ਲਗਾਤਾਰ ਅਵੇਅਰਨੈਸ ਕੈਂਪ ਜਿਹੜੀ ਕਿ ਡਰਾਈਵ ਚਲਾਈ ਜਾ ਰਹੀ ਹੈ ਤੇ ਲਗਾਤਾਰ ਨੋਟਿਸ ਵੀ ਜਾਰੀ ਕੀਤੇ ਗਏ ਨੇ, ਉਸ ਦੇ ਬਾਵਜੂਦ ਲੋਕਾਂ ਵੱਲੋਂ ਘਰ ਜਿਹੜੇ ਕਿ ਆਪਣੇ ਕਬਜ਼ੇ ਨਹੀਂ ਹਟਾਏ ਗਏ। ਤੇ ਉਸ ਤੋਂ ਬਾਅਦ ਹੁਣ ਨਗਰ ਨਿਗਮ ਕਮਿਸ਼ਨਰ ਵੱਲੋਂ ਕਿਹਾ ਗਿਆ ਕਿ ਜਿਹੜਾ ਪੀਲਾ ਪੰਜਾ ਜਿਹੜਾ ਗਮਾਡਾ ਦੇ ਵੱਲੋਂ ਜਾਂ ਨਗਰ ਨਿਗਮ ਵੱਲੋਂ ਚਲਾਇਆ ਜਾ ਰਿਹਾ ਤਾਂ ਉਹ ਵੀ ਚਲਾਇਆ ਜਾਏਗਾ, ਤਾਂ ਉਸ ਤੋਂ ਬਾਅਦ ਜਿਹੜਾ ਉਹਨੂੰ ਜਿਹੜਾ ਲਾਮ ਲਸ਼ਕਰ ਲੈ ਕੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦਾ ਖਰਚਾ ਵੀ ਜਿਨ੍ਹਾਂ ਦੇ ਘਰ ਤੋੜੇ ਜਾਣਗੇ ਜਾਂ ਘਰਾਂ ਦੇ ਬਾਹਰ ਨਜਾਇਜ਼ ਕਬਜ਼ੇ ਹਟਾਏ ਜਾਣਗੇ, ਉਹਨਾਂ ਨੂੰ ਜਿਹੜਾ ਕਿ ਇਹਦਾ ਖਰਚਾ ਵੀ ਦੇਣਾ ਪਏਗਾ। ਮੋਹਾਲੀ ਤੋਂ Manish Shanker.
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦੇਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦੇਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।